ਹਾਂਜੀ ਬਾਈ, ਅੱਜ ਦੀ ਵੀਡੀਓ ਪਿੰਡ ਸਹਿਣਾ ਬਾਈ ਸੋਹਲਪ੍ਰੀਤ ਦੇ ਘਰੋਂ ਲੈ ਕੇ ਆਏ ਆ, ਤੇ ਜਿਹਦੇ ਵਿੱਚ ਇੱਕ ਐਚ ਐਫ ਬੈੜ ਦਾ ਨਗੀਨਾ ਦਿਖਾਵਾਂਗੇ ਬਹੁਤ ਟੌਪ ਦਾ ਤੇ ਚੰਗੇ ਮਿਲਕ ਰਿਕਾਰਡ ਵਾਲੀ। ਤੇ ਬਾਕੀ ਮੋਟੀ ਮੋਟੀ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਤੇ ਬਾਕੀ ਬਾਈ ਨਾਲ ਕਰਾਉਣਾ ਸਾਰੀ ਇਹਦੀ ਡਿਟੇਲ ਤੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ, ਨਾਮ ਤੇ ਐਡਰੈਸ ਦੱਸ ਦਿਓ।
ਇਹ ਨਾਮ ਮੇਰਾ ਸੋਹਲਪ੍ਰੀਤ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਤੇ ਇੱਕ ਵਾਰੀ ਫੋਨ ਨੰਬਰ ਬੋਲ ਦਿਓ।
ਬਾਹਠ ਤਿੰਨ ਸੌ ਅਠਾਨਵੇਂ ਪਚਾਸੀ ਜ਼ੀਰੋ ਪੰਜਾਹ,
ਬਾਹਠ ਅਠਾਨਵੇਂ।
ਤਿੰਨ ਸੌ ਅਠਾਨਵੇਂ ਪਚਾਸੀ ਜ਼ੀਰੋ ਪੰਜਾਹ ਜੀ।
ਹਾਂ, ਤੇ ਬਾਈ ਜਿਹੜੀ ਅੱਜ ਆਪਾਂ ਬੈੜ ਲੈ ਕੇ ਆਏ ਆ, ਕਹਿਮਾ ਸੂਆ ਸੂ ਰਹੀ ਆ?
ਹਾਂਜੀ, ਇਹ ਦੂਜਾ ਸੂਆ ਸੂ ਰਹੀ ਹੈ ਜੀ। ਹਜੇ ਦੋ ਦੰਦ ਪਹਿਲੇ ਦੋ ਦੰਦ ਸੀ, ਪਹਿਲੇ ਸੂਏ ਸੂਈ ਸੀ, ਹਜੇ ਚੌਗੇ ਦੰਦ ਹਜੇ ਕੱਢ ਰਹੀ ਹੈ।
ਠੀਕ ਹੈ, ਵੀ ਪਹਿਲਾਂ ਦੋ ਦੰਦ ਸੂਈ ਸੀ, ਹੁਣ ਚਾਰ ਦੰਦ ਹੋ ਰਹੀ ਹੈ।
ਹਾਂਜੀ, ਹੋ ਰਹੀ ਹੈ ਹਜੇ ਜੀ, ਚੌਗੀ ਹੋ ਜੂ।
ਠੀਕ ਹੈ, ਜਾਣੀ ਚੌਗੀ ਹੋ ਜੂ ਹੁਣ। ਹਾਂ, ਚੌਗੀ ਹੋ ਰਹੀ ਹੈ ਤੇ ਸੂਆ ਦੂਜਾ।
ਸੂਆ ਦੂਜਾ ਜੀ, ਗਾਰੰਟੀ।
ਤੇ ਬਾਕੀ ਜੇ ਬਾਈ ਗੱਲ ਕਰੀਏ ਦੁੱਧ ਦੇ ਰਿਕਾਰਡ ਦੀ, ਕਿਵੇਂ ਇਹਦਾ?
ਦੁੱਧ ਜੀ ਪਿਛਲੇ ਸੂਏ ਅਠੱਤੀ ਕਿਲੋ, ਛੱਤੀ ਅਠੱਤੀ ਕਿਲੋ ਦੁੱਧ ਤੇ ਰਹੀ ਆ।
ਸੈਂਤੀ ਅਠੱਤੀ ਕਿਲੋ ਬਲੂਨ ਨੇ ਦੁੱਧ ਦਿੱਤਾ,
ਪਲੂਨ ਨੇ ਦੁੱਧ ਦਿੱਤਾ। ਐਤਕੀ ਚਾਲੀ ਪਲੱਸ, ਪੰਤਾਲੀ ਨੂੰ ਵੀ ਟੱਚ ਕਰੂਗੀ,
ਜਾਣੀ ਚਾਲੀ ਪਲੱਸ ਦੀ ਉਮੀਦ ਆ ਐਤਕੀ ਵੀ ਪੰਤਾਲੀ ਨੂੰ ਟੱਚ ਕਰੂਗੀ।
ਚਾਲੀ ਪਲੱਸ ਦੀ ਉਮੀਦ ਹੈ ਜੀ। ਹਾਂਜੀ ਹਾਂਜੀ,
ਸੈਂਤੀ ਅਠੱਤੀ ਕਿਲੋ ਦੁੱਧ ਚੋਇਆ ਹੋਇਆ ਤੇ ਬਾਕੀ ਰੁੱਤ ਵੀ ਵਧੀਆ ਇਸ ਵਾਰ, ਹਨਾ?
ਰੁੱਤ ਵੀ ਵਧੀਆ, ਇੱਧਰ ਮੌਸਮ ਬਹੁਤ ਸੋਹਣਾ ਆ ਗਿਆ ਜੀ।
ਤੇ ਬਾਕੀ ਸਮੀ ਵੀ ਆ, ਕਿਸੇ ਵੀ ਉਵੇਂ ਵੀ ਵੀ ਬਿਮਾਰੀ ਮੂਰੀ ਚ ਵੀ ਨਹੀਂ ਕੋਈ ਆਈ ਵੀ, ਹਨਾ?
ਨਹੀਂ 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 ਜੀ, ਕੁਛ ਨਹੀਂ।
ਕੋਈ ਦਾਗ ਨਹੀਂ ਹੈਗਾ ਤੇ ਜਾਂ ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਬੈੜ ਨੂੰ, ਹਨਾ?
ਹਾਂਜੀ
ਤੇ ਬਾਕੀ ਬਾਈ ਜੇ ਗੱਲ ਕਰੀਏ ਕਿੰਨੇ ਦਿਨ ਬਾਕੀ ਆ ਇਹਦੇ ਹਜੇ?
ਭਰਾ, ਹਜੇ ਜੀ ਸਤਾਈ ਤਰੀਕ ਨੂੰ ਦਿਨ ਪੂਰੇ, ਪੰਜ ਛੇ ਦਿਨ ਉੱਤੋਂ ਹੀ ਲੈ ਜੂ, ਪੰਦਰਾਂ ਦਿਨ ਤਕਰੀਬਨ ਇਹ ਗਾਂ ਲੈ ਜੂ। ਪੰਦਰਾਂ
ਪੰਦਰਾਂ ਦਿਨ, ਪੰਦਰਾਂ ਦਿਨ ਸੂਣ ਦੇ ਹਜੇ ਬਾਕੀ ਆ
ਪੰਦਰਾਂ ਦਿਨਾਂ ਚ ਗਾਂ ਤੋਂ ਤੁਰਿਆ ਨਹੀਂ ਜਾਣਾ, ਢਿੱਲ ਢੁੱਲ ਚੱਡੇ ਦੀ ਬਹੁਤ ਪਈ ਹੈ।
ਤੇ ਉਹ ਬੰਨ ਤਿਆਰ ਹੋਣ ਲੱਗ ਗਈ, ਹਨਾ?
ਹਾਂ, ਤਿਆਰ ਹੋਣ ਲੱਗ ਗਈ।
ਤੇ ਸਾਂਭੀ ਸਮੀ ਬਲੀ ਫੁੱਲ ਆ ਬਾਈ। ਬਾਕੀ ਆਰਡਰ ਕੁਆਲਿਟੀ ਹੂੰ।
ਕੱਦ ਕੱਦ ਦੇਖ ਲਓ ਜੀ।
ਬਾਕੀ ਇੱਕ ਗੱਲ ਹੋਰ ਆ, ਵੀਡੀਓ ਦੇ ਵਿੱਚ ਦੇਖ ਲਓ, ਕਈ ਵਾਰੀ ਦੂਰੋਂ ਆਉਣ ਵਾਲਾ ਭਰਾ ਝਿਜਕ ਜਾਂਦਾ ਵੀ ਛੋਟੀ ਨਾ ਹੋਵੇ। ਫੁੱਲ ਵੱਡੀ ਤੇ ਫੁੱਲ ਵਜਣ ਵਾਲੀ ਵਹਿੜ ਆ, ਇਹ ਆਪਣੇ ਕਹਿਣ ਦੀ ਗੱਲ ਆ, ਕਿਉਂਕਿ ਮੈਂ ਅੱਖੀ ਦੇਖ ਕੇ ਫੇਰ ਹੀ ਬੋਲਦਾ ਹੁੰਦਾ। ਪੂਰੀ ਫੁੱਲ ਵੱਡੀ ਆ। ਬਾਕੀ ਪਿੱਠ ਪੁੜੇ ਦੀਆਂ ਬਣਤਰ ਦੇਖੋ ਕਿੱਡੀ ਟੌਪ ਦੀ ਆ। ਜਿਹੜੀ ਰੀੜ੍ਹ ਦੀ ਹੱਡੀ ਆ ਬਿਲਕੁਲ ਸਿੱਧੀ, ਕੋਈ ਢੂਈ ਨਹੀਂ ਚੱਕਦੀ। ਬਾਕੀ ਮੇਨ ਚੀਜ਼ਾਂ ਆਹੀ ਹੁੰਦੀਆਂ, ਆਹ ਚੀਜ਼ਾਂ 'ਚ ਜਿੰਨਾ ਗੈਪ ਹੋਊ ਉਨਾ ਹੀ ਚੰਗਾ ਹੈਗਾ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਤੇ ਥਣ ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਚਾਹੇ ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨ ਨਾਲ। ਬਾਕੀ ਆਰਡਰ ਦੇ ਨਾੜਾਂ ਦੇਖੋ, ਭਾਰਤ ਦਾ ਨਕਸ਼ਾ ਬਣਿਆ ਪਿਆ। ਤੇ ਬਾਕੀ ਦੁੱਧ ਵਾਲੀ ਨਾੜ ਚੈੱਕ ਕਰ ਸਕਦੇ ਹੋ ਬੈੜ ਦੀ, ਕਿਸੇ ਪਾਸੋਂ ਕਿਤੇ ਹੱਥ ਧਰਾ ਨਹੀਂ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਪੂਰੇ ਨਿਖੜਵੇਂ ਗੈਪ ਦੇ ਲੱਗੇ ਹੋਏ ਆ। ਤੇ ਗੱਲ ਬਾਕੀ ਫੇਸ ਕੁਆਲਿਟੀ ਦੀ ਕਰੋ, ਇੱਥੋਂ ਪਤਾ ਲੱਗਦਾ ਵੀ ਵੱਛੀ ਆ, ਮੂੰਹ ਤੋਂ ਜਮਾ ਪਤਾ ਲੱਗਦਾ ਬਾਈ ਵੱਛੀ ਆ। ਬਾਕੀ ਦੋ ਦੰਦ ਪਹਿਲਾਂ ਨੂੰ ਸੂਪੀ ਸੀ, ਇਸ ਵਾਰ ਚਾਰ ਦੰਦ ਸੂ ਰਹੀ ਹੈ। ਮਾੜਾ ਦਿਖਾ ਦੇ ਬਾਈ ਦੰਦ ਪੱਟ ਕੇ। ਬਾਕੀ ਦੰਦ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਇੱਥੋਂ ਚੈੱਕ ਕਰ ਲਓ। ਆ ਦੇਖ ਲਓ, ਚਾਰ ਦੰਦ ਹੋ ਰਹੀ ਹੈ। ਬਸ ਛੱਡ ਦੇ ਬਾਈ ਤੇ ਤੋੜ ਕੇ ਦਿਖਾ ਦੇ ਬਾਈ ਇੱਕ ਵਾਰੀ ਇਹਨੂੰ। ਇੱਧਰ ਹੀ ਕੱਚੇ ਦੀ ਤੋਰ ਦੀ ਪਰੇ ਨੂੰ। ਤੇ ਬਾਕੀ ਤੋਰਾ ਤੂਰਾ ਚੈੱਕ ਕਰ ਲਓ ਬੈਠ ਦਾ, ਸਮੀ ਬਲੀ ਬਹੁਤ ਆ। ਬਾਕੀ ਬਾਈ ਦਾ ਰੇਟ ਬਹੁਤ ਜਾਇਜ਼ ਹੁੰਦਾ ਹੈਗਾ। ਤੇ ਬਾਕੀ ਤੋਰਾ ਵਗੈਰਾ ਕਰੋ ਚੈੱਕ ਬੈਠ ਦਾ, ਨਾਟ ਗਿਆਰਾਂ ਨੂੰ ਜਾਂਦੀ ਆ ਜਿੱਧਰ ਨੂੰ ਜਾਂਦੀ ਆ ਇੱਕ ਵਾਰੀ ਤਾਂ, ਕਿਉਂਕਿ ਜਾਨ ਬਹੁਤ ਆ ਬੈਠ ਦੇ ਵਿੱਚ। ਮਾੜੀ ਰੋਕ ਲਈ ਬਾਈ।
ਇੱਥੇ ਖੜਾ ਲਈ ਮਾੜੀ, ਮਾੜਾ ਧੱਕਾ ਕਰਦੀ ਆ ਮਾੜੀ, ਲਿਆ ਉਰੇ ਮੋੜ ਕੇ ਕਰੀ। ਇੱਧਰ ਦੀ ਕੱਚੇ ਇੱਧਰ ਲੈ ਚੱਲ, ਕੋਈ ਗੱਲ ਨਹੀਂ। ਜੇ ਇੱਧਰ ਇੱਧਰ ਨੂੰ ਜਾਂਦੀ ਆ ਤਾਂ ਇੱਧਰ ਲੈ ਚੱਲ, ਕੋਈ ਗੱਲ ਨਹੀਂ। ਜਿੱਧਰ ਨੂੰ ਜਾਂਦੀ ਆ ਕੋਈ ਨਾ ਉੱਧਰ ਲੈ ਚੱਲ। ਜਾਨ ਬਹੁਤ ਆ ਬਾਈ, ਇੱਕ ਬੰਦੇ ਨੂੰ ਤਾਂ ਐਂ ਕਹਿੰਦੀ ਆ ਵੀ ਬਸ ਊਂ ਹੀ ਲੈ ਜੂ ਨਾਲ ਖਿੱਚ ਕੇ। ਤੇ ਬਾਕੀ ਜਿਹੜੀ ਇਹਦੀ ਲੰਬਾਈ ਲੰਬੂਈ ਬਹੁਤ ਆ ਬੈਠ ਦੀ, ਇੱਕ ਵਾਰੀ ਚੈੱਕ ਕਰ ਲਓ। ਤੇ ਥਣ ਅਡਰ ਕੁਆਲਿਟੀ ਦੀ ਜੇ ਗੱਲ ਕਰੀਏ, ਬਹੁਤ ਸੋਹਣੀ ਕੁਆਲਿਟੀ ਦੀ ਵਹਿੜ ਆ। ਬਾਕੀ ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਵਾਸਤੇ ਪੂਰਾ ਵਧੀਆ ਮੌਕਾ, ਜਿਹੇ ਜੇ ਮਰਜ਼ੀ ਬੱਚੇ ਲੈ ਲਓ ਇਹ ਤੋਂ। ਬਾਕੀ ਇੱਕ ਵਾਰੀ ਹੋਰ ਤੁਹਾਨੂੰ ਮੜੀ ਤੋਰ ਕੇ ਦਿਖਾ ਦਿੰਨੇ ਆ। ਲੈ ਚੱਲ ਬਾਈ ਇੱਕ ਵਾਰੀ ਉੱਥੇ। ਬਾਕੀ ਤੋਰਾ ਤਾਰਾ ਬਹੁਤ ਸੋਹਣਾ ਵਹਿੜ ਦਾ, ਥਣ ਲੇਵਾ ਕੁਆਲਿਟੀ ਬਹੁਤ ਆ ਬਾਈ। ਤੇ ਬਾਕੀ ਅਡਰ ਕੁਆਲਿਟੀ ਤੇ ਥਣ ਦੀ ਗੱਲਬਾਤ ਕਰੀਏ ਤਾਂ ਪੀੜ੍ਹੀ ਦੇ ਪਾ ਵਾਂਗੂ ਪੂਰੇ ਖੂੰਜਿਆਂ ਤੇ ਥਣ ਲੱਗੇ ਹੋਇਆ, ਇਹ ਨਹੀਂ ਵੀ ਕੋਈ ਨੇੜੇ ਨੱਪਾ ਲੱਗਿਆ ਹੋਇਆਗਾ।
ਪੰਦਰਾਂ ਦਿਨ ਕੱਚੇ ਆ, ਪੰਦਰਾਂ ਦਿਨਾਂ ਤੋਂ ਗਾਂ ਦੁੱਧ ਹੋ ਜਾਣੀ ਆ।
ਬਾਕੀ ਪੰਦਰਾਂ ਦਿਨਾਂ ਦੇ ਵਿੱਚ ਇਹਨੇ ਬਾਈ ਬਹੁਤ ਬਣ ਜਾਣਾ ਵਹਿੜ ਨੇ। ਬਾਹਰ ਰੋਕ ਲਾ ਬਾਈ।
ਬਾਕੀ ਵਜਨ ਵਾਲਾ ਪਸ਼ੂ ਹੀ ਦੁੱਧ ਦਿੰਦਾ ਭਰਾ।
ਹਾਂ, ਬਾਕੀ ਇੰਨੀ ਜਿੰਦ ਜਾਣਾ ਦੁੱਧ ਇਹਨੇ ਆਪ ਹੀ ਦੇਣਾਗਾ।
ਹਾਂ, ਕੱਦ ਕਾਠ ਦਾ ਜੀ।
ਤੇ ਬਾਕੀ ਹਜੇ ਦਿਨ ਬਹੁਤ ਪਏ ਆ ਵਹਿੜ ਦੇ, ਤਿਆਰ ਬਹੁਤ ਹੋ ਜਾਣਾ ਵੱਛੀ ਨੇ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਹੁਣ ਜੇ ਗੱਲ ਕਰੀਏ ਐਂਡ ਤੇ ਆ ਕੇ ਰੇਟ ਦੀ,
ਰੇਟ ਭਰਾ ਕੁਛ ਮਰਜ਼ੀ ਕਰਾ ਲਓ, ਨਾ ਤਾਂ ਆਪਣਾ ਕੋਈ ਦੋ ਆ।
ਠੀਕ ਹੈ
ਹਾਂ ਨਾ ਜੀ, ਇੱਕ ਪੰਤਾਲੀ
ਵੀ ਉਹ ਗੱਲ ਜਿਵੇਂ ਵੀ ਨਾ ਡੇਢ ਆ ਨਾ ਦੋ ਆ, ਵੀ ਇੱਕ ਪੰਤਾਲੀ ਦੀ ਦੇਣੀ ਆ, ਮਾਨਤਾਨ ਹੋ ਜੂ, ਕਿਉਂਕਿ ਦੂਰੋਂ ਭਰਾ ਨੇੜੇ ਕੋ ਕਈ ਨੂੰ ਪੰਜ ਚਾਰ ਹਜ਼ਾਰ ਤਾਂ ਕਿਰਾਇਆ ਹੀ ਪੈ ਜਾਂਦਾ ਹਨਾ, ਉਹੋ ਜਿਹੇ ਭਰਾ ਦਾ ਮਾਨਤਾਨ ਹੋ ਜੂਗਾ।
ਨਾ ਡੇਢ, ਕੁਛ ਨਹੀਂ। ਹਾਂ ਨਾ ਭਰਾ, ਮਾਣ ਤਾਣ ਹੋਊਗਾ ਜੀ ਭਰਾ ਦਾ। ਕੋਈ ਨਹੀਂ, ਮਾਣ ਤਾਣ ਕਰਾਂਗੇ ਪੂਰਾ ਜੀ। ਹਾਂਜੀ,
ਠੀਕ ਹੈ ਬਾਈ ਦੀ ਗੱਲ ਸਹੀ ਆ, ਐਵੇਂ ਮੁੱਲ ਮੰਗੀ ਚੱਲੇ ਦੋ ਲੱਖ, ਕਿਉਂਕਿ ਇਦਾਂ ਦੀਆਂ ਵਹਿੜਾਂ ਦਾ ਢਾਈ ਢਾਈ ਵੀ ਮੰਗੀ ਜਾਂਦੇ ਆ, ਰੋਜ਼ ਵੀਡੀਓ ਦੇਖਦੇ ਆ ਆਪਾਂ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਵਹਿੜ ਤੁਹਾਨੂੰ ਮਿਲ ਜਾਣੀ ਆ, ਉਹਦੇ 'ਚ ਬਣਦਾ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ। ਤੇ ਵਹਿੜ ਜੇ ਕੋਈ ਲੈ ਗਿਆ ਮੰਨ ਕੇ ਰੱਖੋ ਯਾਦ ਹੀ ਰੱਖੂ, ਨਾਲੇ ਤਾਂ ਦੁੱਧ ਵਾਲੇ ਪਾਸੋਂ ਨਾਲੇ ਬਰੀਡ ਵਾਲੇ ਪਾਸੋਂ, ਕਿਉਂਕਿ ਕੋਈ ਹੈ ਡਿਟੇਲ ਸੀਮਨ ਦੀ ਮਾੜੀ ਜੀ ਕਰ ਲਈ ਪਤਾ ਡਾਕਟਰ ਤੋਂ, ਕਈ ਵਾਰੀ ਹੁੰਦੀ ਆ ਤੇ ਫੋਨ ਤੇ ਦੱਸ ਦੀ ਬੰਦੇ ਨੂੰ।
ਬਹੁਤ ਚੰਗਾ ਇਹਦੇ ਸੀਮਨ ਭਰਾਇਆ ਵਾ ਜੀ। ਤੇ ਹਾਂ, ਸੀਮਨ ਦੀ ਡਿਟੇਲ ਨਹੀਂ ਹੈਗੀ ਜੀ। ਠੀਕ ਹੈ ਜੀ, ਕਰ ਲਾਂਗੇ ਡਾਕਟਰ ਤੋਂ ਪਤਾ। ਹਾਂਜੀ,
ਬਾਕੀ ਇਹਦੀ ਬਰੀਡ ਆ, ਬਾਕੀ ਬਾਈ ਨਾਲ ਸਾਰੀ ਡਿਟੇਲ ਤੇ ਗੱਲ ਕਰ ਲਿਓ। ਨੰਬਰ ਇੱਕ ਵਾਰੀ ਬਾਈ ਫੇਰ ਬੋਲ ਦੇ।
ਬਾਹਠ ਤਿੰਨ ਸੌ ਅਠਾਨਵੇਂ ਪਚਾਸੀ ਜ਼ੀਰੋ ਪੰਜਾਹ
ਬਾਹਠ ਤਿੰਨ ਅਠਾਨਵੇਂ ਪਚਾਸੀ ਜ਼ੀਰੋ ਪੰਜਾਹ ਬਾਈ ਦਾ ਫੋਨ ਨੰਬਰ ਆ, ਪਿੰਡ ਸਹਿਣਾ, ਸੋਹਲਪ੍ਰੀਤ ਬਾਈ ਦਾ ਨਾਮ ਆ।
ਪਚਾਸੀ।
ਤੇ ਸਾਰੇ ਭਰਾ ਵੀਡੀਓ ਨੂੰ ਸਾਰੀ ਦੇਖਿਆ ਕਰੋ ਤੇ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਆ ਭਰਾ ਜੀ ਕਿਸੇ ਅਗਲੀ ਵੀਡੀਓ ਦੇ ਨਾਲ।